ਬਹੁਤ-ਬਹੁਤ ਬਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਦਿਲ ਦੀਆਂ ਵਧਾਈਆਂ ਸੋ ਧੰਨਵਾਦ ਪੰਜਾਬ ਦੇ ਕੋਨੇ-ਕੋਨੇ ਚੋਂ ਚੱਲ ਕੇ ਤੁਸੀਂ ਇੱਥੇ ਪਹੁੰਚੇ ਬਹੁਤ ਛੋਟੇ ਜਿਹੇ ਨੋਟਿਸ ਤੇ ਬੱਚੇ ਜਿਨ੍ਹਾਂ ਨੇ ਇੱਕ ਬਹੁਤ ਮੁਸ਼ਕਿਲ ਟਫ ਟੈਸਟ ਨੂੰ ਕਲੀਅਰ ਕੀਤਾ ਉਹਨਾਂ ਦੇ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਮੁਸ਼ਕਿਲ ਟੈਸਟ ਵਾਸਤੇ ਤਿਆਰੀ ਕਰਨ ਵਾਸਤੇ ਮੌਕਾ ਦਿੱਤਾ ਰਿਸ਼ਤੇਦਾਰ ਜਿਨ੍ਹਾਂ ਨੇ ਪਿੱਛੇ ਰਹਿ ਕੇ ਸਪੋਰਟ ਕੀਤੀ ਦੋਸਤ ਮਿੱਤਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਦਾ ਕਿਸੇ ਕਿਸਮ ਦੀ ਹੈਲਪ ਕੀਤੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਚੱਲਿਆ ਹੋਇਆ ਇੱਕ ਕਦਮ ਸਿਰਮੱਥੇ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਐਜੂਕੇਸ਼ਨ ਮਿਸਟਰ ਸਾਹਿਬ ਹਰਜੋਤ ਬੈਂਜੀ ਬੈਠੇ ਨੇ ਸੈਕਟਰੀ এডਿਕੇਸ਼ਨ ਅਨੰਤਾ ਮৈত্র ਜੀ ਬੈਠੇ ਨੇ ਸਾਡੇ এডਿਕੇਸ਼ਨ ਡਿਪਾਰਟਮੈਂਟ ਦੇ ਸਾਰੇ ਵੱਡੇ ਅਫਸਰ ਸਹਿबान ਬੈਠੇ ਨੇ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਮਿਹਨਤ ਕੀਤੀ ਤੇ ਬੱਚਿਆਂ ਨੂੰ ਅਨਕੋਰੇਜ ਕੀਤਾ ਕੋਈ ਸਕੂਲਾਂ ਚ ਚਲੇ ਗਏ ਕਿਤੇ ਕੈਂਪ ਲਾ ਗਿਆ ਕਿਤੇ ਕੋਈ ਸ਼ਿਕਾਇਤ ਆਈ ਕਿਸੇ ਸਕੂਲ ਚ ਉਹਨੂੰ ਠੀਕ ਕਰਾਇਆ ਸਵੱਜ ਦਾ ਦਿਨ ਜਿਹੜਾ ਬੜਾ ਵੱਡਾ ਦਿਨ ਹੈ ਪੰਜਾਬ ਦੀ এডਿਕੇਸ਼ਨ ਲਈ ਕਿ 509 ਬੱਚਿਆਂ ਨੇ NEET ਕਲੀਅਰ ਕੀਤਾ ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ 509 ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਲੀਅਸ ਤੇ NEET ਕਲੀਅਰ ਕਰ ਚੁੱਕੇ ਨੇ ਅੱਗੇ ਹੁਣ ਕਿਹੜੇ-ਕਿਹੜੇ ਕਰੀਅਰਸ ਜਾਣੇ ਤੁਸੀਂ ਸਾਨੂੰ ਦੱਸ ਹੀ ਦਿੱਤਾ ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਥੇ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ ਜਿੱਥੇ-ਜਿੱਥੇ ਵੀ ਜਾਣਾ ਹੈ ਜਿੱਥੇ-ਜਿੱਥੇ ਵੀ ਜਾਣਾ ਹੈ ਕੋਈ ਦਿੱਕਤਾਂ ਆਉਣਗੀਆਂ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਿਓ ਬਹੁਤ ਸਾਰੀਆਂ ਤੁਹਾਡੇ ਕੋਲੇ ਈਮੇਲਸ ਵੀ ਨੇ ਕੰਟੈਕਟ ਤੇ ਬਹੁਤ ਸਾਧਨ ਨੇ ਤੁਹਾਡੇ ਕੋਲੇ ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਉਹ ਸੰਪਰਕ ਕਰ ਸਕਦੇ ਜਿ세 ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ ਕਿਹੜੇ ਸਬਜੈਕਟ ਲਈਏ ਕਿਹੜਾ ਫਾਰਮ ਭਰੀਏ ਕਿਹੜਾ ਕਾਲਜ ਬੈਟਰ ਹੈ ਕਿੱਥੇ ਹੋਸਟਲ ਮਿਲੂਗਾ ਸਾਨੂੰ ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜਾਉਣੀ ਅਸੀਂ ਉੱਥੇ ਰਹਿਣਾ ਮੁਸ਼ਕਲ ਹੋ ਜੂਗਾ ਉੱਥੇ ਆਪਣੇ ਇਲਾਕੇ ਦੇ ਨੇੜੇ ਤੇਰੇ ਕਿਤੇ ਕੋਸ਼ਿਸ਼ ਕਰਦੇ ਸੋ ਅਸੀਂ ਤੁਹਾਡੇ ਨਾਲ ਖੜਾ ਨਹੀਂ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ এডੂਕੇਸ਼ਨ ਜਿਹੜਾ ਉਹ ਸਾਡੀ ਸਰਕਾਰ ਦੀ ਸਾਡੀ ਤਾਂ ਕਹਦੀ ਸਰਕਾਰ ਥੋਡੀ ਹੋਈ ਐ এডਿਕੇਸ਼ਨ ਸਾਡੀ ਪ੍ਰਾਇੋਰਟੀ ਹੈ ਹੈਲਥ ਸਾਡੀ ਪ੍ਰਾਇੋਰਟੀ ਹੈ ਇਨਫਰਾਸਟ੍ਰਕਚਰ ਸਾਡੀ ਪ੍ਰਾਇੋਰਟੀ ਹੈ ਬਿਜਲੀ ਪਾਣੀ ਸਾਡੀ ਪ੍ਰਾਇੋਰਟੀ ਹੈ ਖੇਤੀ ਨੂੰ ਪੈਰਾਂ 'ਚ ਲਿਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ ਖੇਡਾਂ ਨੂੰ ਪ੍ਰੋਮੋਟ ਕਰਨਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ ਡਰੱਗਸ ਵਾਲਾ ਉਹਨੂੰ ਦੂਰ ਕਰਨਾ ਸਾਡੀ ਪ੍ਰਾਇੋਰਟੀ ਹੈ ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਖਬਰਾਂ ਪੜ੍ਹਦੇ ਹੋਵੋਗੇ ਉਹਦੇ ਵਿੱਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ ਚਾਹੇ politically ਵੱਡਾ ਬੰਦਾ ਹੋਵੇ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚਲਦੀ ਹੋਵੇ ਕਿ ਇਹਦਾ ਮਾਮਾ ਮਾਮੇ ਦਾ ਮੁੰਡਾ ਹੋਵੇ ਕਿ ਇਹਦੀ ਭੂਆ ਦਾ ਮੁੰਡਾ ਹੋਵੇ ਇਹ ਗੱਲ ਦੇਖੀ ਨੀ ਜਾਉ ਜੀਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ ਉਹਨੂੰ ਸਜ਼ਾ ਜ਼ਰੂਰ ਮਿਲੂਗੀ ਐਸੇ ਜਨਮ 'ਚ ਮਿਲੂਗੀ ਨਾ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ ਕਿ ਬੱਚੇ ਜਿਹੜੇ ਨੇ ਉਹ ਇਦਾਂ ਦੇ ਇਗਜ਼ਾਮ ਪਾਸ ਕਰਕੇ ਕਾਮਯਾਬੀ ਹੋ ਸਕਦੇ ਨੇ ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ ਛੱਡ ਜਾਂਦੇ ਨੇ ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹਾਂ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੀ ਬਾਹ ਫੜੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਕਿਵੇਂ ਲੈ ਕੇ ਆਉਂਦੇ ਸੋ ਜਦੋਂ ਤੋਂ ਸਰਕਾਰ ਸੀ ਬਣਾਈ ਹੈ 16 ਮਾਰਚ 2022 ਨੂੰ ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਏ ਹਾਂ ਕਿਉਂਕਿ ਆਲਰੇਡੀ ਅਸੀਂ 75 ਸਾਲ ਲੇਟ ਹੋ ਗਏ ਬਹੁਤ سارے ਹੈ ਜੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ ਨੀਟ ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰ ਉੱਚ ਪੱਧਰੀ ਆਦਲ ਕਰ ਗਏ ਪਰ ਉਹਨਾਂ ਦੇ ਸੁਪਨੇ ਬੱਚਿਆ ਨਹੀਂ ਪੂਰੇ ਹੋ ਰਹੇ ਨੇ ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ ਪਰ ਤੁਹਾਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਸਰਕਾਰਾਂ ਇਦਾਂ ਦੀਆਂ ਸੀ ਮੌਕੇ ਨਹੀਂ ਦਿੱਤਾ ਉਹਨਾਂ ਨੇ ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆ ਨਹੀਂ ਪੂਰੇ ਕਰ ਰਹੇ ਹੋ ਲੇਟ ਹੋ ਗਏ ਉਹਦੇ ਲਈ ਮਾਫੀ ਚਾਹੁੰਦੇ ਆ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰਏਜ ਹੋ ਗਈ ਪਰ ਨਹੀਂ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਮੇਰੇ ਕੋਲ ਬੜੀਆਂ ਜੁਨੀਆ ਨਜ਼ੌਂਦੀਆਂ ਨੇ ਪੜੇ ਲਿਖੇ ਨਹੀਂ ਸਾਰੇ ਤੇ ਉਹ ਕਹਿੰਦੇ ਜੀ 30 ਸਾਲ ਦੇ ਸੀ ਜਦੋਂ ਦੇ ਧਰਨੇ ਲਾਈ ਜਾਂਦੇ ਆ 8 ਸਾਲ ਹੋ ਗਈ ਧਰਨੇ ਲੱਗਦੇ ਆ ਨੂੰ 30 ਦੇ ਹੋ ਗਏ ਕਹਿੰਦੇ ਜੀ ਹੁਣ ਕਹਿੰਦੇ ਓਵਰਏਜ ਹੋ ਗਏ ਤੁਸੀਂ ਤੁਹਾਨੂੰ 37 ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਦੇਣ ਵਾਸਤੇ ਅਸਿਕਈ ਕੋਈ ਗੱਲ ਨਹੀਂ ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ ਚੱਲੂਗਾ ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਆ ਤੁਹਾਡਾ ਕੀ ਕਸੂਰ ਹੈ ਤੁਹਾਡੇ ਕੋਲ ਡਿਗਰੀਆਂ ਨਹੀਂ ਤੁਹਾਡੇ ਕੋਲ ਕੋਈ ਤੁਸੀਂ ਡਿਜ਼ਰਵ ਕਰਦੇ ਹੋ ਪਰ 7 7 8 8 ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਦੇ ਨਾਲ ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ ਤੂੰ ਇਲੈਕਸ਼ਨ ਵਿੱਚ ਲੜ ਸਕਦਾ ਆਪ ਤਾਂ ਚਲ ਐਨਮੇਜਨ ਨਿਮਿਸਾਰ ਦੇ ਵੀ ਬੋਤਾਂ ਚ ਲੜਦੇ ਨੇ ਤੇ ਸਾਡੇ ਚ ਬਾਅਦ 37 ਸਾਲ ਤੋਂ ਬਾਅਦ ਕਹਿੰਦੇ ਓਵਰੇਜ ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੇ ਰਿਟਾਇਰ ਕਹਿੰਦੇ ਤੂੰ ਹੁਣ ਮੈਕਮਾ ਚਲਾਉਣ ਦੇ ਕਾਬਿਲ ਨਹੀਂ ਤੇ ਆਪ 80 80 ਸਾਲ ਦੇ ਸੋਹਾ ਚੱਕੀ ਜਾਂਦੇ ਨੇ ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਆ ਹਾਂ ਮਤਲਬ ਮੈਂ ਹਰਾਨ ਆ ਇਸ ਗੱਲ ਤੋਂ ਕਿ ਕਿਹੋ ਜਿਹਾ ਰੂਲ ਬਣਾ ਰੱਖੇ ਨੇ ਇਹਨਾਂ ਨੇ ਹਾਂਜੀ ਕੀ ਹੋਇਆ ਇੱਕ ਮਿੰਟ ਆ 10 ਤੋਂ 10 ਤੋਂ ਕੋਈ ਕੱਢ ਲੋ ਪੜਾ ਸੱਜ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ। ਇਹ ਆ ਕੋਈ ਹੰਤੇ ਨਹੀਂ ਗਿਆ। ਏ ਧੰਨਵਾਦ। ਤੇ ਸਰ ਮੈਂ ਪਹਿਲਾਂ ਸਰਕਾਰੀ ਸੈਕੰਡਰੀ ਸਕੂਲ ਵਿੱਚ ਪਾਰਟ ਟਾਈਮ ਸਪੀਕਰ ਸੀਗਾ। ਅੱਛਾ ਜੀ। ਮੈਂ ਪਹਿਲਾਂ 4 ਸਾਲ ਪੀਟੀਐਫ ਫੰਡ ਚ ਲਾਇਆ। 13 ਸਾਲ ਪਾਰਟ ਟਾਈਮ ਸਪੀਕਰ ਦੇ ਲਾਇਆ। ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ ਚੌਂਕੀਦਾਰ ਦੀ ਪੋਸਟ ਦੇ ਦਿੱਤੀ ਜੀ। ਹੁਣ ਮੇਰੀ ਉਮਰ ਵੀ ਸਰ ਹੋ ਗਈ ਹੈ। ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ ਤੇ। ਹੂੰ ਸੋ ਮੈਂ ਹੁਣ ਕਿੰਨੇ ਸਾਲ ਸਾਰ ਮੇਰੇ ਬਰਬਾਦ ਹੋ ਗਏ ਜੀ ਹੂੰ ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਕਿ ਪਤਾ ਨਹੀਂ ਉਹ 10 ਸਾਲ ਦਾ ਵੀ 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ ਬਾਅਦ ਚ ਪੱਕਾ ਕਰਨਾ ਬਈ ਇੱਕ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ ਸਫਾਈ ਕਰ ਰਹੇ ਆ ਸਰ ਵਧੀਆ ਸਫਾਈ ਕਰ ਰਹੇ ਆ ਵੀ ਮੈਨੂੰ ਪੱਕਾ ਕਰ ਲੈਣਾ ਚਾਹੀਦਾ ਸੀਗਾ ਸਰ ਸਫਾਈ ਤਾਂ ਪੱਕੀ ਕਰਦੇ ਸੀ ਇਹ ਸਫਾਈ ਪੱਕੇ ਕਰਦੇ ਸੀਗੇ ਸਰ ਹੂੰ ਸਫਾਈ ਸਟਾਫ ਨੂੰ ਕਾਫੀ ਸ਼ਰਧ ਦੇ ਤੁਸੀਂ ਸਫਾਈ ਸਰ ਤੁਸੀਂ ਖਵਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚ ਮੁਕਾਇਆ ਹੋਊਗਾ ਉਹ ਕੀ ਗੱਲ ਆ ਜੀ ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਗੱਲ ਵੀ ਪੱਕੀ ਕਰਦੇ ਹਾਂ ਪਰ ਪੂਰ ਪੱਕਾ ਨਹੀਂ ਕੀਤਾ ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਵਾਰਡ ਮਿਲਦਾ ਹੈ ਜਿਵੇਂ ਹੁਣ ਕਲਾਸ ਫੋਰਾਂ ਨੂੰ ਵੀ ਸਟੇਟ ਵਾਰਡ ਜਮ ਹੁਣ ਸਫਾਈ ਮੈਂ ਵਧੀਆ ਕਰ ਰਹੇ ਹਾਂ ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ ਕੋਈ ਨਾ ਸਾਨੂੰ ਵੀ ਸਨਮਾਨਤ ਕਰਨੀ ਚਾਹੀਦਾ ਇਹਨਾਂ ਨੂੰ ਵੀ ਸਟੇਟ ਪਾਰਨੀਆਂ ਇੱਕ ਪਾਸੇ ਦਾ ਸਵੱਛ ਭਾਰਤ ਚ ਲਾਇਆ ਹੋਇਆ ਸਫਾਈ ਦਾ ਇੱਕ ਸਫਾਈ ਵਾਲੇ ਨੂੰ ਬੱਚੇ ਰੱਖਿਆ ਹੋਇਆ ਤੇ ਕਿੰਨੇ ਸਾਲ ਹੋ ਗਏ ਫਿਰ ਇਸ ਲੋ ਸਰ ਟੋਟਟ 20 ਸਾਲ ਹੋ ਗਏ ਜੀ ਸਫਾਈ ਕਰਦਾ ਇਹਨੂੰ ਬਾਅਦ ਚ ਪੱਕਾ ਹੋਇਆ ਜੀ ਹੂੰ ਹੁਣ 5 ਸਾਲ ਰਹਿ ਗਏ ਬਸ 5 ਸਾਲ ਰਹਿ ਗਏ ਜੀ ਹੁਣ ਬਸ ਰਿਕਵਰਮੈਂਟ ਹੋਈ ਜੀ ਅੱਜ ਤੇ ਮੇਰੀ ਬੇਟੀ ਨੇ NEET ਦਾ ਪੇਪਰ ਕਲੀਅਰ ਕਰਿਆ ਜੀ ਲੈ ਲੈ ਤੇ ਕਹਾਂ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ ਵਧੀਆ ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ ਇੱਕ ਬੇਟਾ ਮੇਰਾ JEE ਦੀ ਤਿਆਰੀ ਕਰ ਰਿਹਾ ਜੀ ਅੱਛਾ ਹਾਂਜੀ ਉਹਨੇ ਵੀ 10ਵੇਂ ਚੋਂ 95% ਨੰਬਰ ਲਏ ਨੇ ਵੈਰੀ ਗੁੱਡ ਹਾਂਜੀ ਉਹਨਾਂ ਨੂੰ ਅਪ੍ਰੈਸਪਨਤ ਤੁਸੀਂ ਬੱਚਿਆ ਰਹੇ ਉੱਪਰ ਬੱਚਿਆ ਰਹੇ ਮੈਂ ਪੂਰੇ ਕਰ ਰਹੇ ਹਾਂ ਜੀ ਇਹ ਚਲੋ ਹਾਂਜੀ ਦੇਰ ਆਇਦਰ ਉਸ ਤਰ ਹਾਂਜੀ ਕੋਈ ਗੱਲ ਜੀ ਠੀਕ ਹੈ ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਪਿਓ ਦੇ ਨਾਮ ਨੂੰ ਉੱਚਾ ਕੀਤਾ ਸਾਡੇ ਪੰਜਾਬ ਦਾ ਨਾਮ ਉੱਚਾ ਕਰਨਗੇ ਮੈਂ ਆਪਣੇ ਬਾਰੇ ਦੱਸ ਦਿਆਂ ਮੇਰਾ ਨਾਮ ਐਸਕੇ ਲੂਤਰਾ ਮੈਂ ਡਿਪਟੀ ਕਮਿਸ਼ਨਰ ਕਸਟਮਰ ਚ ਰਟਾਇਡ ਹਾਂ ਕਸਟਮਰ ਕਸਟਮਰ ਜੋ ਮੈਂ ਰਟਾਇਰ ਹੋਏ ਨੂੰ ਤਕੜਾ 15 ਸਾਲ ਹੋ ਗਏ ਨੇ ਮੈਡਮ ਜੀ ਬੈਠੇ ਨੇ ਮੈਂ ਇਹਨਾਂ ਕੋਲ ਇੱਕ ਦੋ ਵਾਰੀ ਫੇਸ ਹੋ ਚੁੱਕਾ ਵੈਸੇ ਕਿਸੇ ਅਫੀਸ਼ੀਅਲ ਕੰਮ 'ਚ ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ ਅੱਛਾ ਮੈਂ ਉਹ ਦਿਨਾਂ ਕੋ ਗੱਲ ਵਾਲੀ ਗਿਆ ਸੀ ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ ਜੀ ਸਨ 77 ਚ ਮੈਂ ਬੀਕਾਨੇ ਰਾਜਸਥਾਨ ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟ੍ਰਾਂਸਫਰ ਹੋਈ ਸੀ ਆਈ ਐਮ ਸੌਰੀ ਕਿ ਮੈਂ ਗੱਲ ਕਰਨ ਵਾਲੀ ਨਹੀਂ ਲੇਕਿਨ ਨਸ਼ਾ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ ਤੇ ਉਸ ਵਕਤ ਵੀ ਹਿਰਨ ਜਿਹੜੀ ਸੀ ਬਹੁਤ ਯਾਦਾ ਆ ਰਹੀ ਸੀ ਮੈਂ ਖੁਦ ਸਵਾਨ ਦੇ ਹਿਸਾਬ ਨਾਲ ਕੁਲਵਾਂ ਦੇ ਹਿਸਾਬ ਨਾਲ ਹੀ ਰਣ ਪਕੜੀ ਹੋਈ ਆ ਆਪਣੀ ਪੂਰੀ ਲਾਈਫ ਚ 700 ਕੇਸ ਮੈਂ ਬਣਾਏ ਨੇ ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ पकड़े ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘਟ ਤੋਂ ਘਟ ਨਹੀਂ 7-8 ਲੱਖ ਰੁਪਏ ਇਨਾਮ ਲਿਆਦਾ ਮੈਂ ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਭਵਿੱਖ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ 6ਵੇਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਇਹ ਲੋਕ ਉਹਨਾਂ ਨੂੰ ਮੈਂ ਖੁਦ ਸਮਝਾਉਣਾ ਹੁੰਦਾ ਸੀ ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ ਕਿਹਦੇ ਵਾਸਤੇ ਕਰ ਰਹੇ ਹੋ ਉਹਨਾਂ ਦੇ ਪਿੱਛੇ ਜਿਹੜੇ ਮਗੜਮੱਛ ਬੈਠੇ ਹੋਏ ਨੇ ਵੱਡੇ ਵੱਡੇ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਮ ਦੱਸੋ ਬਈ ਇਹ ਮਾਲ ਕਿੱਥੋਂ ਆਇਆ ਕਿੰਨੀ ਵਾਰੀ ਆਇਆ ਪਾਸਟ ਚ ਤੁਸੀਂ ਕਿੱਥੋਂ-ਕਿੱਥੋਂ ਲੈ ਕੇ ਆਏ ਸੀ ਦਿੱਤਾ ਕਿਨੂੰ ਕਹਾਣੀਆਂ ਹੀ ਹੋਰ ਸੁਣਾਉਂਦੇ ਸੀ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜ ਕੇ ਉਹਦੀ ਤਲਾਸ਼ੀ ਲੈਂਦਾ ਰਿਆ ਮਾਂ ਸਮਯੋਤਾ ਐਕਸਪ੍ਰੈਸ ਬਿਲਕੁਲ ਸਚਾਈਆ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਤਹਾਉ ਪ੍ਰਾਲਾ ਬਹੁਤ ਹੀ ਵਧੀਆ ਪ੍ਰਾਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ ਮਾਵਾਂ ਬਹੁਤ ਹੁੰਦੀਆਂ ਨੇ ਭੈਣਾਂ ਬਹੁਤ ਹੁੰਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ ਤੇ ਆ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਰੋਹ ਤੁਸੀਂ ਕੀਤਾ ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਹਾਂ ਬਹੁਤ ਵਧੀਆ ਇੱਕ ਉਪਰਾਲਾ ਵੀ ਕੀਤਾ ਸੀ ਜਦੋਂ ਅਸੀਂ ਜਾਵਾਂਗੇ ਮੈਂ ਅਮਰਸਾਦ ਨੂੰ ਬਿਲੋਂਗ ਕਰਦਾ ਬਟਾਲੇ ਦਾ ਮੈਂ ਰਹਿਣ ਵਾਲਾ ਲੇਕਿਨ ਸੈਟਲ ਮੈਂ ਅਮਰਸਾਦ 'ਚ ਆਇਆ ਹਾਂ ਮੈਂ ਉੱਥੇ ਜਾ ਕੇ ਅਹੀ بڑے ਲੋਕਾਂ ਨਾਲ ਸਹਿਤ ਪਤਾ ਕਰਦਿਆਂ ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਹ ਰੂਹ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ ਕੀ ਕਰ ਰਹੇ ਨੇ ਮੈਂ ਤਾਂ ਰੱਬ ਅਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਕੀ ਤੁਹਾਡਾ ਹੋ ਸੱਸੇ ਕਾ ਇਹ ਬੜੇ ਦੁੱਖ ਤੇ ਬੜੇ ਤਰਦ ਭਰੇ ਕਿੱਸੇ ਹਰੇਕ ਕੋਲੇ ਪਏ ਨੇ ਪਰ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਸੋ ਲੜਨਾਬੀ ਅਸੀਂ ਜਾਣਦੇ ਹਾਂ ਜਦੋਂ ਵੀ ਕੋਈ ਆਪਤ ਆਉਂਦੀ ਆਫਤ ਆਉਂਦੀ ਹੈ ਪਹਿਲਾ ਪੰਜਾਬ ਤੇ ਆਉਂਦੀ ਹੈ ਚਾਹੇ ਇਧਰਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਵੇ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈਏ ਸਾਡੇ ਦਾ 23 23 ਸਾਲ ਦੇ ਸਿੱਧਾ ਅਜਮ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਰੋਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ ਉੱਡੀ ਵੱਡੀ ਸੋਚ ਹੋ ਗਈ ਜੋ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਸੋ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚਲੋ ਪੀਤਾ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁਮਤੀ ਐ ਐਦੋਂ ਜ਼ਰਖੇਜ਼ ਐਦੋਂ ਉਪਜਾਊ ਧਰਤੀ ਕਿਤੇ ਨਹੀਂ ਹੈਗੀ ਐਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ ਫਿਰ ਕਦੇ ਵਾਰਸੇ 40-40 ਲੱਖ ਰੁਪਏ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜ ਜਾਨੇ ਆਹ ਜਿਹੜਾ ਤੁਸੀਂ ਗੱਲ ਕਰਦੇ ਮਾਪਿਓ ਕਹਿੰਦੇ ਪੁੱਤ ਇੱਥੇ ਨਸ਼ੇ ਚ ਪੈ ਜਾਏਗਾ ਜਾਂ ਜਿੱਥੇ ਮਾਜੀ ਵਾਇਆ ਕੇ ਇਹ ਨਿਕਲ ਜਾਵੇ ਸਸ ਬੋਲ ਪਜੇ ਇਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰਕੇ ਪਤਾ ਨਹੀਂ ਕਿੱਡੇ ਵਧੀਆ-ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ ਉਹ ਚਲੇ ਗਏ ਜਾ ਕੇ ਉੱਥੇ ਟਰੱਕ ਚਲਾਉਂਦੇ ਆ ਕੋਈ ਕੋਈ ਦਿਹਾੜੀਆਂ ਕਰਦੇ ਆ ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਉਹਨੇ ਸੋ ਇੱਥੇ ਹੀ ਰਹਿਣਾ ਆਪਾਂ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ ਪਰ ਜਦੋਂ ਨੰਬਰ ਆ ਗਏ ਫਿਰ ਕਹਿੰਦੇ ਨਹੀਂ ਇੱਥੇ ਹੀ ਇੱਥੇ ਇੱਥੇ ਠੀਕ ਹੈ ਇਹਦਾ ਨਾਮ ਨਿਊਜ਼ਪਲਪਾ ਬਣੇ ਪਰ ਇਹਦਾ ਨਾਮ ਹੁਣ ਉਸੇ ਨਿਯੁਕਤੀ ਪੱਤਰ 'ਤੇ ਬਣ ਆਖਰਤਾ ਕਰ ਸਕਦੇ ਆ ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ 'ਚ ਦੋ-ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੱੱਲੇ ਵਸਤੇ ਹੁਣ ਤੱਕ 55000 ਜਿੰਨੇ ਅੰਦੇ ਤੇ ਸਰਕਾਰੀ ਨੌਕਰੀਆਂ ਦੇ ਚੁੱਕੀ ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਇਹ ਮੇਰੀ ਦੂਜੀ ਨੌਕਰੀ ਹੈ ਹੋਰ ਪੜ੍ਹਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ ਲਾਈਬ੍ਰੇਰੀਆਂ ਬਣਾ ਰਿਹਾ ਪੂਰੇ ਪੰਜਾਬ ਚ ਲਾਈਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਵੀ ਹੋਣਗੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜੂਗਾ ਔਰ ਸਾਡਾ ਹੁਣ ਆਲਰੇਡੀ ਚੱਲਾ ਚੱਲਾ ਗਿਆ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨੌਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ ਦੇਖੋ ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ ਚ ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮਚ ਗਿਆ ਫਿਊਜ ਉੱਡ ਗਿਆ ਔਰ ਟੂਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈਡਮਾਸਟਰ ਦਾ ਕੰਮ ਨਹੀਂ ਹੈਡਮਾਸਟਰ ਦਾ ਕੰਮ ਹੈ এডਿਕੇਸ਼ਨ ਬਾਰੇ ਸੁਪਰਵੀਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਹੈ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਹੈ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ ਜੇ ਸਕੂਲ ਦੀ ਛੁੱਟੀ ਹੋ ਗਈ ਕੋਈ ਆਵਾਰਾ ਕਰਦਾ ਆ ਗਏ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉਥੇ ਲਿਖ ਗਏ ਕਾਂਤੇ ਲਿਖ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉਥੇ ਰੱਖ ਗਏ ਤੇ ਉਹ ਆ ਕੇ ਸਕੂਲ ਚ ਆਉਣ ਸਰ ਉਹ ਇੱਟ ਚੱਕ ਕੇ ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ ਚ ਵੀ ਕਰ ਲਏ ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ 'ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਵੱਡੇ ਵੱਡੇ ਪੱਧਰ ਤੇ 12-12 15-15 ਲੱਖ ਹੱਥੇ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚ ਠੀਕ ਹੈ ਕੀ ਇੱਥੇ ਮਿਹਨਤ ਕਰਨ ਦੀ ਲੋੜ ਹੈ ਕੌਣ-ਕੌਣ ਪੜਾ ਰਿਹਾ ਸਾਬ ਇਹ ਪਹਿਲੀ ਵਾਰ ਹੋਇਆ ਜੀ ਸੋ ਇਹੇ ਕੁਝ ਨਾ ਕੁਝ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੈ ਲਓ ਲੈਣੇ ਜੀ ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਝ ਜੇ ਸਿਉਂਕ ਜੜਾਂ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸਿਉਂਕ ਜਿਹੜੀ ਇਹ ਜੜਾਂ ਚ ਹੈ ਤਾਂ ਜੜਾਂ ਚ ਹੀ ਸਪਰੇਅ ਕਰਨੀ ਪਊਂਗੀ ਮੈਂ ਆਮ ਤੌਰ ਤੇ ਕਹਿਣਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਥੋੜੀ ਗਰੀਬੀ ਨਹੀਂ ਛੱਕ ਸਕਦਾ ਹਾਂ ਫॉर ਦਾ ਟਾਈਮ ਬੀਂਗ ਤੁਹਾਡਾ गुजारा करवा सक कर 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 जाओ गरीबी चक्कनी ਤੇ guzara karna different gallan ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ ਜਾਣ ਇਹ NEET clear ਕਰ ਜਾਣ JEE clear ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਪਰ ਇਹ ਚਾਉਂਦੇ ਨਹੀਂ ਸੀ ਗਰੀਬੀ ਚੱਕੀ ਜਾਵੇ ਲੇਕਿਨ ਗਰੀਬੀ ਰੱਖੋ ਇਹਨਾਂ ਨੂੰ ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਬਿਕ ਕੀ ਹੋ ਗਿਆ ਸਾਰੇ ਕੋਾਸ ਦਸਵੀਂ ਚੋਂ 90% ਫੇਲ ਹੋ ਜਾਂਦੇ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆ ਗਏ ਹੁਣ ਬਸ ਆ ਜਾਓ ਤੁਸੀਂ ਉਥੇ ਕਮਾਈ ਜਾਂਦੀ ਸੀ ਬਸ ਕਿਉਂ ਵੀ ਕਿਹੋ ਨੇ ਦਾ ਸਹੀ ਰਿਜ਼ਲਟ ਤੁਸੀਂ ਦੱਸੋ ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ ਸੋਸਿਅਟ ਸਾਰਾ ਕੁਝ ਬਦਲ ਰਿਹਾ ਹੈ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ ਚ ਕੋਈ ਕਮੀ ਨਹੀਂ ਬਗਨਾਮੀ ਇੰਨੀ ਬਿਸਕਾਰ ਸਕੂਲੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹੈਨਾ ਤੇ ਕਦੋਂ ਪੜਾਉਣਗੇ ਉਹ ਅੱਧਿਆਂ ਨੇ ਹਾਈ ਸਕੂਲ ਚ ਹਾਜ਼ਰੀ ਲਾਉਣੀ ਹੁੰਦੀ ਹੈ ਰਜਿਸਟਰ ਲੈ ਆ ਕਿ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲ ਦਾ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਹੁਣੀ ਆਪਣੀ ਜਨਗਣਨਾ ਆਪਣੀ ਆਉਣੀ ਆਉਣ ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ ਅਸੀਂ ਇਹਨੂੰ ਕਹਿੰਦਾ ਵੀ ਟੀਚਰ ਹੀ ਦੇ ਸਾਦੇਸ ਬਸ ਇਹ ਤੁਹਾਨੂੰ ਐਮਏ ਐਮਐਸਸੀ ਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲੋ ਉਦੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ ਮੈਂ 9000 ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਪਹਿਲਾਂ ਜਿਹੜੇ ਜੰਪੇ ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨਹੀਂ ਗਏ ਉਹ ਗਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ ਫਿਰ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨ ਦੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਹੀ ਡਿਊਟੀ ਮਾਟਰਾਂ ਦੀ ਉਹ ਕਰੋਨਾ ਦਾ ਮਾ ਮਾਟਰ ਨਾਲ ਕੀ ਲੰਕਾਈ ਬੋਟਾ ਪਾਉਣੀਆਂ ਚੱਲ ਮਾਟਰ ਵੋਟਾਂ ਗੈਰ ਨਹੀਂ ਚੱਲ ਮਾਸਟਰ ਕੋਈ ਕੰਮ ਪਹਿਲੇ ਮਾਟਰ ਨੂੰ ਮੂਰੇ ਰੈਲੀ ਹੈ 15 ਘੰਟੇ ਦੀ ਚਲੋ ਮਾਸਟਰ ਇਹ ਚੀਜ਼ਾਂ ਬੰਦ ਕਰਨੀਆਂ ਪੈਣ ਇੱਕ ਦਿਨ ਦੀ ਪੜਾਈ ਬਹੁਤ ਪਿੱਛੇ ਰੱਖ ਦਿੰਦੀ ਹੈ ਸੁਸਕਰ ਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਯਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਪੀਸ ਤੋਂ ਬਿਨਾਂ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਤੀਆਂ ਇੱਥੋਂ ਸੋਉਣੀਆਂ ਨੇ ਨਾ ਉਹ ਐ ਤੋਸਨ ਵਨ ਐ ਸਤਨਾਂ ਨਾ ਹੁਣ ਇਹ ਵੀ ਕਰ ਰਹੇ ਆ ਇੱਕ ਪਹਿਲ ਨਾਂ ਦੀ ਸਕੀਮ ਐ ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ ਪਹੁੰਚੂਗੀ ਪਹਿਲ ਨਾਂ ਦੀ ਸਕੀਮ ਐ ਉਹਦੇ 'ਚ ਕੀ ਐ ਇੱਕ ਪਿੰਡ ਨੂੰ ਫਰਜ ਕਰ ਲੋ ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਸੀ ਸਲਾਈ ਮਸ਼ੀਨਾਂ ਦਿੱਤੀ ਤੇ ਉੱਥੋਂ ਦੀਆਂ ਮਾਵਾ ਪੈਣਾ ਨੂੰ ਕਿਹਾ ਜਿਹੜਾ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੇ